ਦੋਸਤੋ, ਕੁਝ ਬੱਚੇ ਜਦੋਂ ਜਨਮ ਲੈਂਦੇ ਆ, ਉਹਨਾਂ ਦੇ ਪੇਰੈਂਟਸ ਬਹੁਤ ਸਾਰੀਆਂ ਪ੍ਰੋਬਲਮਸ ਦੇ ਵਿੱਚੋਂ ਗੁਜ਼ਰਨਾ ਸ਼ੁਰੂ ਹੋ ਜਾਂਦੇ ਆ। ਇੰਨਾ ਹੀ ਨਹੀਂ ਕਿ ਜਦੋਂ ਤੱਕ ਉਹਨਾਂ ਬੱਚਿਆਂ ਦੀਆਂ ਸ਼ਾਦੀਆਂ ਵੀ ਹੋ ਜਾਂਦੀਆਂ, ਉਸ ਤੋਂ ਬਾਅਦ ਵੀ ਉਹਨਾਂ ਦੇ ਪੇਰੈਂਟਸ ਕਿਸੇ ਨਾ ਕਿਸੇ ਕਾਰਨ ਉਹਨਾਂ ਬੱਚਿਆਂ ਤੋਂ ਪਰੇਸ਼ਾਨ ਰਹਿੰਦੇ ਆ। ਕੀ ਕਾਰਨ ਹੈ ਇਸ ਦੇ ਪਿੱਛੇ? ਜੋਤਿਸ਼ ਦੇ ਵਿੱਚ ਇਹ ਮੰਨਿਆ ਜਾਂਦਾ ਹੈ ਕਿ GANDMOOL ਇੱਕ ਐਸੇ ਨਕਸ਼ਤਰ ਦਾ ਇੱਕ ਐਸਾ ਟਾਈਮ ਹੈ ਜਿਸ ਦੇ ਵਿੱਚ ਜਨਮ ਲੈਣ ਵਾਲੇ ਬੱਚੇ ਜਿਹੜੇ ਆ, ਉਹ ਉਹਨਾਂ ਤੋਂ ਪੇਰੈਂਟਸ ਨੂੰ ਬਹੁਤ ਤਰ੍ਹਾਂ ਦੀਆਂ ਹਮੇਸ਼ਾ ਪ੍ਰੋਬਲਮਸ ਰਹਿੰਦੀਆਂ ਹੈਗੀਆਂ। ਚਾਹੇ ਉਹ ਜਦੋਂ ਜਿਹੜਾ ਜਨਮ ਹੁੰਦਾ ਉਹ ਵੀ ਈਵਨ ਪ੍ਰੈਗਨੈਂਸੀ ਜਿਹੜੀ ਬਹੁਤ ਮੁਸ਼ਕਲ ਦੀ ਹੁੰਦੀ ਹੈਗੀ ਆ, ਤੇ ਹੋ ਸਕਦਾ ਸਿਜ਼ੇਰੀਅਨ ਵੀ ਹੋਣ, ਹੋ ਸਕਦਾ ਉਹ ਪ੍ਰੀ ਮੈਚੁਰ ਹੋਣ, ਜਾਂ ਪ੍ਰੈਗਨੈਂਸੀ ਦੇ ਵਿੱਚ ਮਤਲਬ ਬੜਾ ਇੱਕ ਡਰਾਉਣਾ ਸਾਰਾ ਜਰਨੀ ਹੋਵੇ। ਕੀ ਹੈਗੇ ਆ ਇਹ GANDMOOL? ਏਰੀਸ ਦੇ ਵਿੱਚ ਅਸ਼ਵਨੀ ਨਕਸ਼ਤਰ ਜਿਹੜਾ ਹੈਗਾ, ਉਸ ਦੇ ਵਿੱਚ ਕੇਤੂ ਦਾ ਹੈਗਾ। ਕੇਤੂ ਕੀ ਹੈ? ਕੇਤੂ ਸਟਾਰਟਿੰਗ ਹੈਗੀ ਆ ਕਾਲ ਪੁਰਸ਼ ਦੀ ਕੁੰਡਲੀ, ਜਿੱਥੋਂ ਇਹ ਪੂਰੀ ਕਾਇਨਾਤ ਜਿਹੜੀ ਹੈ, ਕਹਿੰਦੇ ਜਿਹੜੀ ਜੋ ਉਹਦੇ ਵਿੱਚ ਘਟਿਤ ਹੁੰਦਾ ਆ, ਜੋ ਵੀ ਕਾਇਨਾਤ ਦੇ ਵਿੱਚ ਹਿਲਜੁਲ ਹੁੰਦੀ ਆ, ਉਹੀ ਸਾਡੇ ਇਸ ਸਰੀਰ ਦੇ ਵਿੱਚ ਹੁੰਦੀ ਹੈ, ਕਿਉਂਕਿ ਜੋ ਬ੍ਰਹਮੰਡ ਦੇ ਵਿੱਚ ਹੈ ਉਹੀ ਇਸ ਪਿੰਡ ਦੇ ਵਿੱਚ ਹੈ। ਪਿੰਡ ਕਿਉਂਕਿ ਇਸ ਦੇ ਵਿੱਚ ਬਹੁਤ ਸਾਰਾ ਬਹੁਤ ਕੁਝ ਇਹਦੇ ਵਿੱਚ ਹੈਗਾ ਆ। ਜਿਸ ਤਰ੍ਹਾਂ ਇੱਕ ਪਿੰਡ ਦੇ ਵਿੱਚ ਕੁਝ ਲੋਕ ਰਹਿੰਦੇ ਆ, ਇਸੇ ਤਰ੍ਹਾਂ ਇਹਦੇ ਵਿੱਚ ਵੀ ਬਹੁਤ ਲੋਕ ਰਹਿੰਦੇ ਆ। ਸੋ ਉਹ ਫੇਰ ਜਿਹੜਾ ਹੈਗਾ ਆ ਸਿੰਘ ਲਗਨ ਦੇ ਵਿੱਚ ਐਂਡ ਅਗਲਾ ਹੈਗਾ ਸੈਜੀਟੇਰੀਅਸ ਧਨ ਰਾਸ਼ੀ ਦੇ ਵਿੱਚ ਜਿਹੜੇ ਪਹਿਲੇ ਨਕਸ਼ਤਰ ਦਾ ਨਕਸ਼ਤਰ ਦਾ ਪਹਿਲਾ ਚਰਨ ਹੈ, ਉਹਨਾਂ ਦੇ ਵਿੱਚ ਜਨਮ ਲੈਣ ਵਾਲੇ ਬੱਚਿਆਂ ਦੇ ਵਿੱਚ ਜਨਮ ਮਤਲਬ ਜਦੋਂ ਮੂਨ ਉਹਨਾਂ ਦਾ ਉੱਥੇ ਹੁੰਦਾ। ਤੇ ਕੁਝ ਲੋਕ ਮੰਨਦੇ ਹੈਗੇ ਆ ਕਿ ਪਾਈਸੀ ਦੇ ਵਿੱਚ ਵੀ ਆਖਰੀ ਚਰਨ ਦੇ ਵਿੱਚ, ਤੇ ਕੈਂਸਰ ਦੇ ਵਿੱਚ ਆਖਰੀ ਚਰਨ ਦੇ ਵਿੱਚ, ਤੇ ਸਕੋਰਪੀਓ ਦੇ ਆਖਰੀ ਚਰਨ ਦੇ ਵਿੱਚ ਵੀ ਬੱਚੇ ਜਿਹੜੇ ਜਨਮ ਲੈਂਦੇ ਆ, ਉਹ ਵੀ ਮਾਂ-ਬਾਪ ਨੂੰ ਬੜੀਆਂ ਕਠਿਨਾਈਆਂ ਦਿੰਦੇ ਆ। ਕੀ ਹਨ ਇਹ GANDMOOL? ਅੱਜ ਅਸਲ 'ਚ ਚਰਚਾ ਇਸ ਗੱਲ ਦੀ ਹੈ। ਸਾਡੇ ਜਿਹੜੇ ਹੈਗੇ ਆ, ਜਦੋਂ ਇਹ ਇਸ ਜਨਮ ਦੇ ਵਿੱਚ ਅਸੀਂ ਆਉਂਦੇ ਹਾਂ, ਉਸ ਉਸ ਵਕਤ ਤੁਸੀਂ ਦੇਖੋ, ਜਦੋਂ ਸਾਨੂੰ ਥੋੜ੍ਹੀ ਜਿਹੀ ਵੀ ਹੋਸ਼ ਆਉਂਦੀ ਹੈ, ਉਸੀ ਛਣ ਸਾਨੂੰ ਬਹੁਤ ਕੁਛ ਐਸਾ ਪਤਾ ਹੁੰਦਾ ਆ ਜਿਹੜਾ ਅਸੀਂ ਕਿਤੋਂ ਸਿੱਖਿਆ ਨਹੀਂ ਹੁੰਦਾ। ਜਿਸ ਤਰ੍ਹਾਂ ਕਈ ਬੱਚੇ ਬੜੇ ਅੱਛੇ ਮਿਊਜ਼ੀਸ਼ੀਅਨ ਹੈ, ਬੜੇ ਦੇਖੋ ਚਾਰ ਚਾਰ ਸਾਲ ਦੇ ਬੱਚੇ ਕਿੰਨੇ ਅੱਛੇ ਮਿਊਜ਼ਿਕ, ਉਹ ਉਹਨਾਂ ਨੂੰ ਸਿੰਗਿੰਗ ਦੀ ਸਮਝ ਆ ਜਾਂ ਹੋਰ ਉਹਨਾਂ ਦੇ ਵਿੱਚ ਕੋਈ ਨਾ ਕੋਈ ਆਰਟ ਹੁੰਦੇ ਆ। ਉਹਦਾ ਕਾਰਨ ਕੀ ਹੈਗਾ ਕਿ ਅਸੀਂ ਪਿੱਛੋਂ ਜਿਹੜੇ ਹੈਗੇ ਆ, ਜਿਹੜੇ ਇਹ ਆਰਟ ਕਿਸੇ ਜਨਮ ਦੇ ਵਿੱਚ ਕੀਤੇ ਹੈਗੇ ਆ, ਜਿਹੜੀ ਸਾਡੀ ਸੋਲ ਦੀ ਜਰਨੀ ਆ ਉਹ ਅੱਜ ਦੀ ਨਹੀਂ ਆ, ਉਹ ਪਤਾ ਨਹੀਂ ਕਿੱਥੋਂ ਕਿੱਥੋਂ ਕਦੋਂ ਕਦੋਂ ਦੀ ਇਹ ਚੱਲੀ ਜਾਂਦੀ ਆ ਤੇ ਸਾਡੇ ਕਿਸ ਕਿਸ ਨਾਲ ਕੀ ਕੀ ਰਿਲੇਸ਼ਨ ਬਣੇ ਆ। ਇਸੇ ਤਰ੍ਹਾਂ ਸਾਡੇ ਅੱਜ ਵੀ ਇਸ ਧਰਤੀ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਨਾਲ ਰਿਲੇਸ਼ਨ ਬਣੇ ਆ। ਇੱਥੇ ਵੀ ਅਸੀਂ ਚੰਗੇ ਮਾੜੇ ਕਰਮ ਕਰਦੇ ਹਾਂ, ਸਾਡੇ ਪਿਛਲੇ ਵੀ ਚੰਗੇ ਮਾੜੇ ਕਰਮਾਂ ਦੇ ਰਿਲੇਸ਼ਨ ਹੁੰਦੇ ਆ। ਤੇ ਇਹ ਬੱਚਿਆਂ ਦੇ ਜਿਨ੍ਹਾਂ ਪੇਰੈਂਟਸ ਦੇ ਘਰ ਇਹ ਜਨਮ ਲੈਂਦੇ ਆ, ਉਹਨਾਂ ਦੇ ਨਾਲ ਕੁਝ ਖਾਸ ਤਰ੍ਹਾਂ ਦੀਆਂ ਗੰਢਾਂ ਪਈਆਂ ਹੁੰਦੀਆਂ। ਉਹ ਜਿਹੜੀਆਂ ਗੰਢਾਂ ਜਿਹਨਾਂ ਨੂੰ ਕਹਿੰਦੇ ਨੋਟ, ਰੱਸੇ ਦੇ ਐਂਡ ਦੇ ਉੱਤੇ ਜਿਸ ਤਰ੍ਹਾਂ ਇੱਕ ਗੰਢ ਪਈ ਹੈਗੀ ਆ, ਤੇ ਉਹ GANDMOOL ਇਸ ਕਰਕੇ ਇਸ ਦਾ ਨਾਮ ਦਿੱਤਾ ਗਿਆ।
ਤੇ ਇਹ ਬੱਚੇ ਜਿਹੜੇ ਹੁੰਦੇ ਆ ਬਹੁਤ ਇੰਟੈਲੀਜੈਂਟ ਹੁੰਦੇ ਆ ਤੇ ਇਹਨਾਂ ਦੇ ਜਿਹੜੀ ਇਹਨਾਂ ਮਤਲਬ ਜਰਨੀਆਂ ਜਿਹੜੀਆਂ ਇਹਨਾਂ ਨੇ ਬਹੁਤ ਬਿਊਟੀਫੁਲ ਕੀਤੀਆਂ ਹੁੰਦੀਆਂ ਤੇ ਇਹਨਾਂ ਦੇ ਇੱਕ ਆਪਣੇ ਪਾਥ ਹੁੰਦੇ ਆ। ਉਹ ਪਾਥ ਦੇ ਵਿੱਚ ਆਉਣ ਦੇ ਲਈ ਇਹ ਬੱਚੇ ਜਿਹੜੇ ਹੈਗੇ ਆ ਮਤਲਬ ਬੜੇ ਬੜੇ ਸ਼ਾਤਰ ਹੁੰਦੇ ਆ ਤੇ ਬਹੁਤ ਜ਼ਿਆਦਾ ਇਨ ਇਹਨਾਂ ਨੂੰ ਪਤਾ ਆ ਮਾ ਪੇਰੈਂਟਸ ਦੇ ਨਾਲ ਕਿਸ ਤਰ੍ਹਾਂ ਖੇਡਣਾ ਆ। ਤੇ ਪੇਰੈਂਟਸ ਦਾ ਕਈ ਵਾਰ ਇਹਨਾਂ ਦੇ ਕਾਰਨ ਡਿਵੋਰਸ ਵੀ ਹੋ ਜਾਂਦਾ ਆ। ਇਹ ਜਿਹੜਾ GANDMOOL ਬਹੁਤ ਜ਼ਿਆਦਾ ਪੇਰੈਂਟਸ ਦੇ ਲਈ ਖਾਸ ਕਰਕੇ ਨਾ ਮਤਲਬ ਉਹਨਾਂ ਨੂੰ ਪਰੇਸ਼ਾਨੀਆਂ ਇਹਨਾਂ ਬੱਚਿਆਂ ਤੋਂ ਹੁੰਦੀਆਂ, ਮਗਰ ਇਹ ਬੱਚੇ ਜੀਵਨ ਦੇ ਵਿੱਚ ਬਹੁਤ ਸਕਸੈਸਫੁਲ ਹੁੰਦੇ ਆ। ਇਹ ਕੋਈ ਬੱਚੇ ਮਾਂ-ਬਾਪ ਦੇ ਲਈ ਕੋਈ ਜਿਹਨੂੰ ਕਹਿੰਦੇ ਕਰਸ ਨਹੀਂ ਹੁੰਦੇ, ਮਗਰ ਇਹਨਾਂ ਦੀ ਇੱਕ ਆਪਣੀ ਜਰਨੀ ਹੁੰਦੀ ਹੈ। ਇਹ ਇਹ ਤੁਹਾਡੇ ਪੁਰਾਣੇ ਕਰਮ ਹੈ ਨਾ, ਇਹੀ ਤਾਂ ਕਰਮ ਹੈ। ਸੋ ਇਹ ਬੱਚੇ ਜਿਹੜੇ ਹੈਗੇ ਆ ਉਹ ਇਸ ਧਰਤੀ ਦੇ ਉੱਤੇ ਬਹੁਤ ਵੱਡੇ ਵੱਡੇ ਕੋਈ ਇਹਨਾਂ ਨੂੰ ਜਿਹੜੀਆਂ ਸਮਝ ਜਿੱਦਾਂ ਲਾਅ ਐਂਡ ਆਰਡਰ ਦੀ ਸਮਝ, ਉਹਦੇ ਉੱਪਰ ਕੁਛ ਇਹਨਾਂ ਦਾ ਮਤਲਬ ਕੋਈ ਜੱਜ ਬਣ ਸਕਦਾ ਹੈ ਇਸ ਇਸ ਲੈਵਲ ਦੀ, ਇਹਨਾਂ ਦੀ ਕੇਤੂ ਦੇ ਨਾਲ ਰਿਲੇਟਡ ਕੋਈ ਬਹੁਤ ਵੱਡਾ ਸਰਜਨ ਹੋ ਸਕਦੇ ਹੈ ਤੇ ਕੋਈ ਹੋ ਸਕਦਾ ਕਿ ਬਹੁਤ ਵੱਡਾ ਜਿਹੜਾ ਹੈਗਾ ਆ ਉਹ ਜਿਹੜੀਆਂ so call inner bank banking money ਦੀਆਂ, because ਇਹ ਸਰਪ ਦਾ ਯੋਗ ਹੈਗਾ, ਇਹ ਜਿਹੜੀ ਇਹਨਾਂ ਦੇ ਕੋਲ ਅੰਮ੍ਰਿਤ ਹੈ। ਤੇ ਇਸ ਕਰਕੇ ਇਹ ਪੇਰੈਂਟਸ ਜਿਹੜੇ ਹੁੰਦੇ ਆ ਉਹਨਾਂ ਨੂੰ ਇਹਨਾਂ ਤੇ ਵਿਸ਼ਵਾਸ ਨਹੀਂ ਹੁੰਦਾ, ਉਹਨਾਂ ਨੂੰ ਲੱਗਦਾ ਇਹ ਸਾਡੇ ਪੱਪੂ ਹੀ ਹੈ। ਤੋ ਇਸ ਕਰਕੇ ਉਹ ਉਹਨਾਂ ਨੂੰ ਮਤਲਬ ਜਿਹੜੀ ਆ ਪਰੇਸ਼ਾਨੀਆਂ ਜ਼ਿਆਦਾ ਹੁੰਦੀਆਂ। ਔਰ ਕੁਛ ਬੱਚੇ ਜਿਹੜੇ ਆ ਕਿਸੇ ਨਾ ਕਿਸੇ ਕਾਰਨ ਉਹਨਾਂ ਦੇ ਵਿੱਚ ਪ੍ਰੈਗਨੈਂਸੀ ਦੇ ਟਾਈਮ ਹੋ ਸਕਦਾ ਉਹ ਪ੍ਰੀ ਮੈਚੁਰ ਪੈਦਾ ਹੋਣ ਜਾਂ ਉਹਨਾਂ ਦੀ ਬਾਡੀ ਦੇ ਵਿੱਚ ਕੋਈ ਹੈਲਥ ਇਸ਼ੂ ਹੋਵੇ। ਤੇ ਇਸ ਚੀਜ਼ ਨੂੰ ਲੈ ਕੇ ਮੈਂ ਘਟਨਾ ਸ਼ੇਅਰ ਕਰਦਾ ਹਾਂ। ਮੇਰੇ ਘਰ ਦੇ ਵਿੱਚ ਮੇਰਾ ਛੋਟਾ ਲੜਕਾ ਉਹ ਸੱਤਵੇਂ ਮਹੀਨੇ ਦੇ ਵਿੱਚ ਪੈਦਾ ਹੋਇਆ। ਸਾਰੀ ਪ੍ਰੈਗਨੈਂਸੀ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਸੀ, ਘਰ ਦੇ ਵਿੱਚ ਬਹੁਤ ਜ਼ਿਆਦਾ ਕਲੇਸ਼ ਸੀ ਤੇ ਇੰਨਾ ਕਲੇਸ਼ ਸੀਗਾ ਤੇ ਉਹ ਇਹ ਇਹ ਮਤਲਬ ਜਦੋਂ ਬੱਚਾ ਪੈਦਾ ਹੋਇਆ ਪ੍ਰੀ ਮੈਚੁਰ ਸੱਤਵੇਂ ਮਹੀਨੇ 'ਚ ਪੈਦਾ ਹੋਇਆ। ਤੇ ਇਹ ਬੱਚਾ ਜਦੋਂ ਅਸੀਂ ਘਰ ਲੈ ਕੇ ਆਏ, ਸਾਡੇ ਘਰ ਦੇ ਵਿੱਚ ਚੂਹੇ ਆ ਗਏ ਜਿਹੜੇ ਕਿ ਲਸਣ, ਅਦਰਕ ਤੇ ਪਿਆਜ਼ ਇੰਨਾ ਉਹ ਚੂਹੇ ਖਰਾਬ ਕਰਨਾ ਸ਼ੁਰੂ ਕਰ ਦਿੱਤਾ। ਤੇ ਇੱਕ ਦਿਨ ਅਚਾਨਕ ਮੈਂ ਦੇਖਿਆ ਕਿ ਉਹ ਚੂਹੇ ਨਹੀਂ ਸੀ ਤੇ ਉਹ ਬੱਚਾ ਕਰੋਲਿੰਗ ਕਰਦਾ ਸੀ ਤੇ ਉਹ ਉਹਨਾਂ ਨੂੰ ਖਾਂਦਾ ਸੀ। ਉਸ ਦੇ ਸੈਂਸਸ ਜਿਹੜੇ ਸੀ ਉਹ ਉਹਨਾਂ ਨੂੰ ਲੱਭ ਰਹੇ ਸੀ। ਇਹ ਬੱਚੇ ਦਾ ਜਨਮ ਜਿਹੜਾ ਹੈਗਾ GANDMOOL ਦੇ ਵਿੱਚ ਹੋਇਆ ਸੀ। ਅੱਛਾ, ਫਿਰ ਉਸ ਤੋਂ ਬਾਅਦ ਇਹ ਬੱਚਾ ਜਿਹੜਾ ਹੈਗਾ ਬਹੁਤ ਜਲਦ ਰਿਕਵਰ ਕੀਤਾ, ਇੰਨੀ ਜਲਦੀ ਰਿਕਵਰ ਕੀਤਾ ਕਿ ਉਸ ਉਹ ਸਾਢੇ ਛੇ ਫੁੱਟ ਦਾ ਕੱਦ ਤੇ ਪੂਰੀ ਉਹ ਹੈਲਥੀ, ਹਰ ਤਰੀਕੇ ਦੇ ਨਾਲ ਸੁਪਰ ਇੰਟੈਲੀਜੈਂਟ, ਐਸੀਆਂ ਚੀਜ਼ਾਂ ਜਿਹੜੀਆਂ ਮਤਲਬ ਕੋਈ ਸੋਚ ਵੀ ਨਹੀਂ ਸਕਦਾ, ਉਹ ਉਹਨੂੰ ਇੰਨੀ ਦੁਨੀਆ ਦੀ ਜਿਹੜੀ ਉਹ ਸਮਝ ਜਿਹੜੀ ਆ ਉਹ ਪਰਮਾਤਮਾ ਨੇ ਦਿੱਤੀ। ਸੋ ਦੋਸਤੋ, ਉਸ ਬੱਚੇ ਦੇ ਲਈ ਮੈਂ ਕਦੇ ਵੀ ਫਿਕਰਮੰਦ ਨਹੀਂ ਰਿਹਾ, ਆਈ ਲਵ ਹਿਮ। ਪਰ ਕਹਿਣਾ ਇਹ ਚਾਹ ਰਿਹਾ ਕਿ ਇਹ ਜਿਹੜੀ ਚੀਜ਼ ਹੈਗੀ ਹੈ ਉਹ ਇੰਨੀ ਜ਼ਿਆਦਾ ਉਹਨਾਂ ਦੇ ਇੱਕ ਆਪਣੇ ਕਰਮ ਹੈਗੇ ਆ, ਉਸ ਕਰਮਾਂ ਦੇ ਕਾਰਨ ਅਸੀਂ ਇਸ ਧਰਤੀ ਤੇ ਆ ਰਹੇ ਹਾਂ। ਸੋ ਇਹ ਸਾਰੇ ਦਾ ਸਾਰਾ ਜਦੋਂ ਇਹਨਾਂ ਦੀ ਰੈਮਡੀ ਦੀ ਗੱਲ ਆਉਂਦੀ ਹੈ ਕਿ ਇਹ ਜਿਹੜੇ ਬੱਚੇ ਅਗਰ ਪੈਦਾ ਹੁੰਦੇ ਇਸ ਤਰ੍ਹਾਂ, ਉਹਨਾਂ ਦੀ ਰੈਮਡੀਜ਼ ਕੀ ਹੈਗੀਆਂ, ਮਤਲਬ ਕਿਸ ਤਰੀਕੇ ਦੇ ਨਾਲ ਕੁਝ ਸੁਧਾਰ ਆ ਸਕੇ। ਤੇ ਇਹਨਾਂ ਦੇ ਵਿੱਚ ਜ਼ਿਆਦਾਤਰ ਕੀ ਹੈਗਾ ਆ, ਹਵਨ ਹੁੰਦਾ ਹੈ। ਹਵਨ ਮੀਨ ਕਿਆ ਆ, ਪਹਿਲਾਂ ਇਸ ਚੀਜ਼ ਨੂੰ ਸਮਝ ਲਈਏ। ਉਹ ਜਿਹੜੀਆਂ ਹਰਬਸ, ਹਰ ਜਿਹੜਾ ਆ ਹਵਨ ਹੈ, ਉਸ ਦੇ ਵਿੱਚ ਇੱਕ ਖਾਸ ਤਰ੍ਹਾਂ ਦੀਆਂ ਹਰਬਸ ਪਾਈਆਂ ਜਾਂਦੀਆਂ। ਉਹ ਹਰਬਸ ਜਿਹੜੀਆਂ ਕੀ ਆ, ਉਹ ਸਾਡੀ ਸਮੈਲ ਜਿਹੜੀ ਹੈਗੀ ਆ ਉਹਦੇ ਥਰੂ ਸਾਡੇ ਬ੍ਰੇਨ ਦੇ ਅੰਦਰ ਜਾਂਦੀਆਂ, ਤੇ ਉਹ ਜਿਹੜੀ ਅੰਦਰ ਸਮੈਲ ਜਾਂਦੀ ਹੈ ਸਾਡੇ ਮਾਈਂਡ ਦੇ ਅੰਦਰ, ਜਿਹੜੀਆਂ ਪਹਿਲ ਪਹਿਲਾਂ ਬਾਡੀ ਦੇ ਵਿੱਚ ਜਿਹੜੀਆਂ ਪ੍ਰੈਗਨੈਂਸੀ ਦੇ ਵਿੱਚ ਜਦੋਂ ਬੱਚਾ ਗਰਭ ਚ ਆਉਂਦਾ ਆ, ਪਹਿਲੀਆਂ ਜਿਹੜੀਆਂ ਡਿਵੈਲਪ ਹੁੰਦੀਆਂ ਟਵੈਲਵ ਕ੍ਰੇਨੀਅਲ ਨਰਵਸ ਜਿਹੜੀਆਂ ਹੁੰਦੀਆਂ, ਉਹ ਉਹੀ ਬਾਰਾਂ ਰਾਸ਼ੀਆਂ ਕਹਿ ਲਓ ਜਾਂ ਉਹੀ ਜਿਹੜੀਆਂ ਡਾਇਰੈਕਸ਼ਨ ਜਿਹੜੇ ਯੂਨੀਵਰਸ ਦੇ ਨਾਲ ਕਨੈਕਸ਼ਨ ਹੈਗੇ ਆ ਉਹਨਾਂ ਨਰਵਸ ਦੇ, ਉਹੀ ਸਾਡਾ ਸਾਰਾ ਬਾਡੀ ਦਾ ਕੰਟਰੋਲ ਕਰਦੀਆਂ, ਇੰਟੈਲੀਜੈਂਸੀ ਤੋਂ ਲੈ ਕੇ ਸਾਡੀ ਮੋਟਰ ਸਕਿੱਲ ਤੱਕ। ਤੇ ਉਹ ਨਰਵ ਜਿਹੜੀਆਂ ਐਕਟੀਵੇਟ ਹੁੰਦੀਆਂ। ਫਿਰ ਦੂਸਰੇ ਹੈਗੇ ਆ ਮੰਤਰ। ਮੰਤਰ ਮੀਨ ਕੀ ਆ? ਉਹ ਵਾਈਬ੍ਰੇਸ਼ਨਸ ਸਾਊਂਡ ਕ੍ਰੀਏਟ ਕਰਨੇ। ਜਿਹੜੇ ਜਿੰਨੇ ਵੀ ਪੁਰਾਣੇ ਵੈਦਿਕ ਮੰਤਰ ਹੈਗੇ ਆ, ਉਹ ਮੰਤਰ ਜਿਹੜੇ ਹੈਗੇ ਆ ਸਨਾਤਨ ਹਨ। ਉਹਨਾਂ ਦੀਆਂ ਧੁਨੀਆਂ ਦੇ ਮੁਤਾਬਕ ਜਿਸ ਤਰ੍ਹਾਂ ਰਾਗਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕੀਤੀ ਗਈ ਆ, ਉਹ ਰਾਗ ਅਗਰ ਉਸ ਰਾਗ ਦੇ ਤਰੀਕੇ ਨਾਲ ਜਦੋਂ ਗਾਇਆ ਜਾਂਦਾ ਹੈ, ਉਹ ਸਰਵਣ ਕੀਤਾ ਜਾਂਦਾ ਹੈ, ਉਹਨਾਂ ਦੇ ਵਿੱਚ ਇੰਨੀ ਪਾਵਰ ਹੈਗੀ ਹੈ ਕਿ ਜਿਸ ਉਹ ਤੁਹਾਡੇ ਬਾਡੀ ਦੀਆਂ ਵਾਈਬ੍ਰੇਸ਼ਨਸ ਦੀਆਂ ਜਿਹੜੀਆਂ ਨੈਗੇਟਿਵ ਵਾਈਬ੍ਰੇਸ਼ਨਸ ਹੈਗੀਆਂ ਉਹਨਾਂ ਨੂੰ ਖਤਮ ਕਰਨ ਦਾ ਉਹਦੇ ਵਿੱਚ ਕੋਈ ਦੋ ਰਾਏ ਵਾਲੀ ਗੱਲ ਨਹੀਂ ਹੈ। ਸੋ ਇਹ ਜਿਹੜੀ ਵਾਈਬ੍ਰੇਸ਼ਨਸ ਹੈਗੀਆਂ ਤੇ ਇਹ ਤੇ ਬਾਕੀ ਜਿਹੜੀਆਂ ਕੁਛ ਇੱਕ ਸਾਈਕੋਲੋਜੀ ਦੇ ਤੌਰ ਤੇ ਵੀ ਆ, ਤੂੰ ਇਸ ਤਰ੍ਹਾਂ ਕਰਨਾ, ਤੂੰ ਚਾਰ ਖੂਹਾਂ ਦਾ ਪਾਣੀ ਲੈ ਕੇ ਆਉਣਾ, ਆਹ ਕਰਨਾ, ਉਹ ਕਰਨਾ, ਉਹਨਾਂ ਸਾਰਿਆਂ ਦੇ ਇੱਕ ਅਲੱਗ ਤਰੀਕੇ ਆ, ਉਹਨਾਂ ਨੂੰ ਤੁਸੀਂ ਸਮਝਦੇ ਹੋ। ਸੋ ਮੇਨ ਮਕਸਦ ਹੈਗਾ ਕਿ ਰੈਮਡੀਜ਼ ਜਿਹੜੀਆਂ ਹੁੰਦੀਆਂ ਬੱਚੇ ਦੀਆਂ ਕਰਵਾਈਆਂ ਜਾਂਦੀਆਂ, ਤੇ ਇਹਨਾਂ ਬੱਚਿਆਂ ਦੇ ਕਾਰਨ ਮਾਂ-ਬਾਪ ਨੂੰ ਕੋਈ ਪਰੇਸ਼ਾਨ ਨਹੀਂ ਹੋਣਾ ਚਾਹੀਦਾ, because ਇਹ ਬਹੁਤ ਵਧੀਆ ਸੋਲ ਹੁੰਦੀਆਂ, ਇਹ ਤੁਹਾਡੇ ਨਾਲ ਆਪਣੇ ਪੁਰਾਣੇ ਕਰਮ ਜਿਹੜੇ ਆ ਉਹ ਖਤਮ ਕਰਨ ਆ ਰਹੀਆਂ। ਇਹ ਜਿੱਦਾਂ ਜਿੱਦਾਂ ਬੱਚੇ ਆਪਣੀ ਲਾਈਫ ਦੇ ਵਿੱਚ ਗਰੋ ਹੁੰਦੇ ਹੋਣਗੇ, ਬਚਪਨ 'ਚ ਇਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ 'ਚ ਲੰਘਣਾ ਪੈ ਸਕਦਾ, ਕਿਸੇ ਵੀ ਤਰ੍ਹਾਂ ਦੀਆਂ ਹੈਲਥ ਇਸ਼ੂ ਹੋ ਸਕਦੀਆਂ, ਪਰ ਇਹਨਾਂ ਦੀ ਜ਼ਿੰਦਗੀ 'ਚ ਕਦੇ-ਕਦੇ ਇੱਕੋ ਹੀ ਚੀਜ਼ ਦੋ ਦੋ ਵਾਰ ਹੁੰਦੀ ਹੈ ਕਿ ਅਗਰ ਕੋਈ ਕਿਸੇ ਪਰਸਨ ਦੇ ਮਤਲਬ ਕੋਈ ਇੱਕ ਜਗ੍ਹਾ ਕੱਟ ਲੱਗਿਆ, ਉਹ ਦੋ ਵਾਰ ਵੀ ਲੱਗ ਸਕਦਾ। ਸੋ ਇਹ ਚੀਜ਼ ਨੈਚੁਰਲ ਹੈ, because ਉਹ ਕਟਿੰਗ ਜਿਹੜੀ ਆ ਉਹਨਾਂ ਦੀ, ਉਹ ਪੁਰਾਣੇ ਕਰਮ ਇਸ ਧਰਤੀ ਤੇ ਕੱਟਣ ਆਉਂਦੇ ਆ। ਉਹ ਇਸ ਤੋਂ ਬਾਅਦ ਜਿਹੜੇ ਆ ਉਹਨਾਂ ਦਾ ਅਗਲਾ ਜਿਹੜਾ ਮਤਲਬ ਜਿਹੜਾ ਜਿੱਦਾਂ ਜਿੱਦਾਂ ਓਲਡ ਹੁੰਦੇ ਆ, ਉਹ ਜੀਵਨ ਜਿਹੜਾ ਆ ਉਹਨਾਂ ਦਾ ਬਹੁਤ ਹੀ ਸੁਪਰ ਬਿਊਟੀਫੁਲ ਹੁੰਦਾ ਆ, ਤੇ ਉਹ ਦੁਨੀਆ ਦੀਆਂ ਮਦਦ ਕਰਨ ਵਾਲੇ ਹੁੰਦੇ ਆ। ਉਹਨਾਂ ਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਔਰਾ ਹੁੰਦਾ ਆ, ਉਹ ਸਪਿਰਚੁਅਲ ਇਨ ਦੀ ਐਂਡ ਬਣ ਜਾਂਦੇ ਆ। ਉਹਨਾਂ ਦੀ ਸਮਝ ਜਿਹੜੀ ਹੈਗੀ ਆ ਉਹ ਬਚਪਨ ਤੋਂ ਹੀ ਤੇਜ਼ ਹੁੰਦੀ ਆ, ਮਗਰ ਇੱਕ ਖਾਸ ਇਨ ਦੀ ਐਂਡ ਲੋਕੀ ਜਿਸ ਤਰ੍ਹਾਂ ਨਾ ਇੱਕ ਬਹੁਤ ਸਾਰੇ ਬਟ ਬਰਕਸ਼ ਦੇ ਉੱਤੇ ਇੱਕ ਬੇਲਾਂ ਜਾ ਕੇ ਫੁੱਲ ਖਿਲਾ ਖਿਲਾਉਂਦੀਆਂ, ਇਹ ਬੱਚੇ ਜਿਹੜੇ ਇਨ ਦੀ ਐਂਡ ਇਸ ਤਰ੍ਹਾਂ ਸਿੱਧ ਹੁੰਦੇ ਆ। ਮਗਰ ਇਹਨਾਂ ਦਾ ਬਚਪਨ ਥੋੜ੍ਹਾ ਜਿਹਾ ਕਸ਼ਟਦਾਇਕ ਹੁੰਦਾ। ਅਗਰ ਉਹਨਾਂ ਦੇ ਪੰਦਰਾਂ ਕੁ ਸਾਲ ਦੀ ਉਮਰ ਤੱਕ ਇਹਨਾਂ ਨੂੰ ਸੰਭਾਲਿਆ ਜਾਵੇ ਤੇ ਉਸ ਤੋਂ ਬਾਅਦ ਇਹ ਬੱਚੇ ਜਿਹੜੇ ਹੈਗੇ ਆ ਬਹੁਤ ਹੀ ਮਤਲਬ ਇਸ ਵਰਦਾਨ ਹੋਣਗੇ ਇਸ ਧਰਤੀ ਤੇ।